ਗਿਆਰਾਂ ਪੋਹ ਵਾਲੇ ਦਿਨ ਪਹਿਲੀ ਕਚਹਿਰੀ ਲੱਗੀ ਹੋਈ ਹੈ। ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਆਇਆ ਹੈ। ਮਾਤਾ ਜੀ ਨੇ ਬੜੇ ਪ੍ਰੇਮ ਨਾਲ ਆਪਣੇ ਪੁੱਤਿਆਂ ਨੂੰ ਤੋਰਿਆ ਹੈ ਕਿ ਪੁੱਤਰ, ਤੁਸੀਂ ਝੁਕਣਾ ਨਹੀਂ ਹੈ, ਇਸਲਾਮ ਕਬੂਲ ਕਰਨਾ ਨਹੀਂ ਹੈ। ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਲੱਗੀ ਹੈ। ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ। ਜਦੋਂ ਫਤਿਹ ਬੁਲਾਈ ਤੇ ਸਾਰੇ ਦਰਬਾਰ ਵਿੱਚ ਸਨਾਟਾ ਛਾ ਗਿਆ। ਤੇ ਸੂਬਾ ਸਰਹੰਦ ਵਜ਼ੀਰ ਖਾਨ ਨੇ ਪਹਿਲੀ ਗੱਲ ਆਖੀ, ਬੱਚਿਓ, ਇਹ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਨਹੀਂ, ਇਹ ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ, ਇੱਥੇ ਫਤਿਹ ਨਹੀਂ, ਤੁਸੀਂ ਝੁੱਕ ਕੇ ਸਲਾਮ ਕਰੋ। ਤੇ ਸਾਹਿਬਜ਼ਾਦਿਆਂ ਨੇ ਆਖਿਆ, ਨਹੀਂ, ਅਸੀਂ ਝੁਕਣਾ ਨਹੀਂ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸੁਪੁੱਤਰ ਆ, ਉਹ ਨਹੀਂ ਕਿਸੇ ਤੋਂ ਝੁਕਿਆ। ਫਿਰ ਬੜੇ ਲਾਲਚ ਸਾਹਿਬਜ਼ਾਦਿਆਂ ਨੂੰ ਦਿੱਤੇ, ਬੜੇ ਡਰਾਵੇ ਦਿੱਤੇ, ਬੇਗਮਾਂ ਦੇ ਡੋਲੇ ਦਿਆ ਦੇ ਦਿਆਂਗੇ ਤੁਹਾਨੂੰ, ਜ਼ਗੀਰਾ ਦੇ ਦਿਆਂਗੇ।
ਭਾਈ ਮੋਤੀ ਰਾਮ ਮਹਿਰਾ ਗੁਰੂ ਦੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਦੁਨੀਆ ਦੇ ਇਤਿਹਾਸ ਦਾ ਸਭ ਤੋਂ ਮਹਿੰਗਾ ਦੁੱਧ ਜਿਹੜਾ ਗੁਰੂ ਦੇ ਇਸ ਪਰਿਵਾਰ ਨੂੰ ਛਕਾਇਆ ਜਾਂਦਾ ਹੈ।
ਉਹਨਾਂ ਦੇ ਮਨ ਵਿੱਚ ਇਹ ਲਾਲਸਾ ਜਾਗੀ ਕਿ ਮੈਂ ਕੋਈ ਨਾ ਕੋਈ ਸੇਵਾ ਕਰਾਂ। ਫਿਰ ਉਹਨਾਂ ਨੇ ਦੁੱਧ ਗਰਮ ਕੀਤਾ, ਪਹਿਰੇਦਾਰਾਂ ਨੂੰ ਲਾਲਚ ਦਿੱਤਾ, ਆਪਣੀ ਘਰਵਾਲੀ ਦੇ ਜਿੰਨੇ ਵੀ ਗਹਿਣੇ ਸਨ ਜਾਂ ਜੋ ਕੀਮਤੀ ਸਮਾਨ ਸਨ ਪਹਿਰੇਦਾਰਾਂ ਨੂੰ ਦੇ ਕੇ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਉਹ ਠੰਡੇ ਬੁਰਜ ਵਿੱਚ ਪਹੁੰਚੇ।
ਬਾਬਾ ਜੀ, ਦਸ ਪੋਹ ਸਤਾਰਾਂ ਸੌ ਚਾਰ ਦੀ ਉਹ ਠੰਡੀ ਰਾਤ ਮਾਤਾ ਜੀ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਬਾਤਾਂ ਸੁਣਾਈਆਂ, ਉਹਨਾਂ ਦੀ ਵੀਰਤਾ ਦੇ ਗੱਲਾਂ ਜਿਹੜੀਆਂ ਨੇ ਸਾਹਿਬਜ਼ਾਦਿਆਂ ਨੂੰ ਸੁਣਾਈਆਂ, ਦਾਦਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀਆਂ ਬਾਤਾਂ ਜਿਹੜੀਆਂ ਨੇ ਪਾਈਆਂ ਹੋਣਗੀਆਂ ਮਾਤਾ ਨੇ, ਕਿਉਂਕਿ ਆਉਣ ਵਾਲੀ ਹਨੇਰੀ ਦਾ ਕਿਤੇ ਨਾ ਕਿਤੇ ਜਗਤ ਮਾਤਾ ਨੂੰ ਪਹਿਲਾਂ ਹੀ ਅਹਿਸਾਸ ਹੋ ਚੁੱਕਿਆ ਸੀ ਕਿ ਇਹਨਾਂ ਬੱਚਿਆਂ ਦੇ ਨਾਲ ਹੁਣ ਕੀ ਕੁਝ ਕੀਤਾ ਜਾ ਸਕਦਾ। ਸੂਬਾ ਸਰਹੰਦ ਦੀ ਕਚਹਿਰੀ ਲੱਗੀ ਹੋਈ ਆ, ਗਿਆਰਾਂ ਪੋਹ ਦੀ ਸਵੇਰ ਆ, ਜਲਾਦ ਮਾਤਾ ਜੀ ਦੇ ਕੋਲ ਪਹੁੰਚਦੇ ਨੇ ਜਾਂ ਪਹਿਰੇਦਾਰ ਮਾਤਾ ਜੀ ਦੇ ਕੋਲ ਪਹੁੰਚਦੇ ਨੇ ਬੱਚਿਆਂ ਨੂੰ ਕਚਹਿਰੀ ਦੇ ਵਿੱਚ ਲੈ ਕੇ ਜਾਣ ਦੇ ਲਈ।
ਗਿਆਰਾਂ ਪੋਹ ਵਾਲੇ ਦਿਨ ਪਹਿਲੀ ਕਚਹਿਰੀ ਲੱਗੀ ਹੋਈ ਹੈ। ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਆਇਆ ਹੈ। ਮਾਤਾ ਜੀ ਨੇ ਬੜੇ ਪ੍ਰੇਮ ਨਾਲ ਆਪਣੇ ਪੁੱਤਿਆਂ ਨੂੰ ਤੋਰਿਆ ਹੈ ਕਿ ਪੁੱਤਰ, ਤੁਸੀਂ ਝੁਕਣਾ ਨਹੀਂ ਹੈ, ਇਸਲਾਮ ਕਬੂਲ ਕਰਨਾ ਨਹੀਂ ਹੈ। ਤੁਹਾਡੀਆਂ ਰਗਾਂ ਵਿੱਚ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ ਪੁੱਤਰ ਹੈ, ਖੂਨ ਹੈ, ਤੁਸੀਂ ਉਹਨਾਂ ਦੇ ਸੁਪੁੱਤਰ ਹੋ ਜਿਹੜਾ ਕਿਸੇ ਤੋਂ ਵੀ ਨਹੀਂ ਝੁਕਿਆ ਤੇ ਤੁਸੀਂ ਵੀ ਨਹੀਂ ਝੁਕਣਾ। ਸਿਪਾਹੀ ਲੈ ਕੇ ਗਏ। ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਲੱਗੀ ਹੈ। ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ। ਜਦੋਂ ਫਤਿਹ ਬੁਲਾਈ ਤੇ ਸਾਰੇ ਦਰਬਾਰ ਵਿੱਚ ਸਨਾਟਾ ਛਾ ਗਿਆ।
ਤੇ ਸੂਬਾ ਏ ਸਰਹੰਦ ਵਜ਼ੀਰ ਖਾਨ ਨੇ ਪਹਿਲੀ ਗੱਲ ਆਖੀ, ਬੱਚਿਓ, ਇਹ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਨਹੀਂ, ਇਹ ਸੂਬਾ ਏ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ, ਇੱਥੇ ਫਤਿਹ ਨਹੀਂ, ਤੁਸੀਂ ਝੁੱਕ ਕੇ ਸਲਾਮ ਕਰੋ। ਤੇ ਸਾਹਿਬਜ਼ਾਦਿਆਂ ਨੇ ਆਖਿਆ, ਨਹੀਂ, ਅਸੀਂ ਝੁਕਣਾ ਨਹੀਂ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸੁਪੁੱਤਰ ਆ, ਉਹ ਨਹੀਂ ਕਿਸੇ ਤੋਂ ਝੁਕਿਆ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਨੂੰ ਅਸੀਂ ਪੜ੍ਹੀਏ ਤੇ ਉਹਨਾਂ ਦੇ ਜੀਵਨ ਵਿੱਚ ਬੜੀ ਪਿਆਰੀ ਘਟਨਾ ਹੁੰਦੀ ਹੈ। ਸਤਿਗੁਰੂ ਜੀ ਦਾ ਅਵਤਾਰ ਪਟਨੇ ਦੀ ਧਰਤੀ ਤੇ ਹੋਇਆ ਤੇ ਉਸ ਵੇਲੇ ਜਿਹੜਾ ਪਟਨੇ ਦਾ ਨਵਾਬ ਸੀ ਉਹਦੀ ਝਾਕੀ ਨਿਕਲੀ। ਜਦੋਂ ਝਾਕੀ ਨਿਕਲੀ ਤੇ ਸਾਰੇ ਪਟਨੇ ਦੇ ਲੋਕ ਕੰਧਾਂ ਨਾਲ, ਦੀਵਾਰਾਂ ਨਾਲ ਲੱਗ ਕੇ ਤੇ ਉਹ ਪਟਨੇ ਦੇ ਨਵਾਬ ਨੂੰ ਸਿਜਦਾ ਕਰਿਆ ਕਰਦੇ ਸਨ। ਜਦੋਂ ਨਵਾਬ ਦੀ ਪਾਲਕੀ ਲੰਘਣੀ ਤੇ ਸਾਰਿਆਂ ਨੇ ਝੁਕ ਕੇ ਸਿਜਦਾ ਕਰਨਾ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਵੇਲੇ ਅਸਾਮ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਕਰਿਆ ਕਰਦੇ ਸਨ। ਜਦੋਂ ਸਤਿਗੁਰੂ ਜੀ ਦਾ ਆਗਮਨ ਹੋਇਆ ਉਦੋਂ ਵੀ ਮਹਾਰਾਜ ਅਸਾਮ ਦੀ ਧਰਤੀ ਤੇ, ਤੇ ਮਹਾਰਾਜ ਜੀ ਨੇ ਫਿਰ ਇੱਕ ਹੁਕਮਨਾਮਾ ਸਪੈਸ਼ਲ ਲਿਖਿਆ, ਵਿਸ਼ੇਸ਼ ਕਰਕੇ ਲਿਖਿਆ ਕਿ ਪਟਨੇ ਕੀ ਸੰਗਤ ਕੋ ਗੁਰੂ ਰੱਖੇਗਾ, ਪਟਨੇ ਦੀ ਸੰਗਤ ਦੀ ਰਖਵਾਲੀ ਗੁਰੂ ਕਰੂਗਾ। ਜਬ ਨਵਾਬ ਕੀ ਪਾਲਕੀ ਆਏ ਤਬ ਝੁਕਣਾ ਨਹੀਂ। ਤੇ ਜਦੋਂ ਨਵਾਬ ਦੀ ਪਾਲਕੀ ਆਈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਝੁਕੇ ਨਹੀਂ ਤੇ ਕਹਿਣ ਲੱਗੇ ਅਸੀਂ ਉਸੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਸੁਪੁੱਤਰ ਹਾਂ ਜਿਹੜਾ ਪਟਨੇ ਦੀ ਧਰਤੀ ਤੇ ਪਾਲਕੀ ਹੁੰਦੀ ਸੀ ਨਵਾਬ ਦੀ, ਲੋਕ ਦੀਵਾਰਾਂ ਨਾਲ ਖੜ ਜਾਂਦੇ ਸੀ, ਪਰ ਮੇਰਾ ਸਾਡਾ ਪਿਤਾ ਉਹ ਝੁਕਦਾ ਨਹੀਂ ਸੀ ਤੇ ਅਸੀਂ ਕਿਵੇਂ ਝੁਕ ਜਾਈਏ। ਫਿਰ ਬੜੇ ਲਾਲਚ ਸਾਹਿਬਜ਼ਾਦਿਆਂ ਨੂੰ ਦਿੱਤੇ, ਬੜੇ ਡਰਾਵੇ ਦਿੱਤੇ, ਬੇਗਮਾਂ ਦੇ ਡੋਲੇ ਦਿਆ ਦੇ ਦਿਆਂਗੇ ਤੁਹਾਨੂੰ, ਜ਼ਗੀਰਾ ਦੇ ਦਿਆਂਗੇ। ਪਰ ਕਿਸੇ ਕਵੀ ਨੇ ਬੜਾ ਸੁੰਦਰ ਲਿਖਿਆ, ਜੋ ਆਸ਼ਿਕ ਹੈ ਸ਼ਹਾਦਤ ਕੇ वो जीना छोड़ देते हैं, समझ कर जिस्म को खिलौना खुशी से फोड़ देते हैं। ना तख्तों ना ताजों ना हूरों की हसरत, अगर खुदा भी दे खुदाई तो वो वापस मोड़ देते हैं। ਕੌਮ ਦੇ ਸ਼ਹੀਦ ਕਦੇ ਵੀ ਕਿਸੇ ਲਾਲਚ, ਕਿਸੇ ਡਰਾਵੇ ਵਿੱਚ ਨਹੀਂ ਆਉਂਦੇ। ਇਹ ਗਿਆਰਾਂ ਪੋਹ ਨੂੰ ਜਦੋਂ ਕਚਹਿਰੀ ਲੱਗੀ ਸਾਹਿਬਜ਼ਾਦਿਆਂ ਦੀ ਉਹ ਸੂਰਬੀਰਤਾ ਜਿਹੜੀ ਫਿਰ ਸਾਹਿਬਜ਼ਾਦੇ ਜਦੋਂ ਵਾਪਸ ਆਏ ਤੇ ਮਾਤਾ ਗੁਜਰ ਕੌਰ ਜੀ ਨੂੰ ਉਹ ਸਾਰੀ ਵਿਥਿਆ ਜਿਹੜੀ ਉਹ ਸਾਹਿਬਜ਼ਾਦਿਆਂ ਨੇ ਸੁਣਾਈ ਠੰਡੇ ਬੁਰਜ ਵਿੱਚ ਵਾਪਸ ਆ ਕੇ।
ਹੂੰ।
ਤੇ ਗਿਆਰਾਂ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਗਏ, ਇਸਲਾਮ ਧਰਮ ਕਬੂਲ ਕਰਨ ਦੀਆਂ ਲਾਲਚ ਦਿੱਤੇ ਗਏ, ਡਰਾਵੇ ਦਿੱਤੇ ਗਏ, ਪਰ ਉਸ ਤੋਂ ਬਾਅਦ ਗਿਆਰਾਂ ਪੋਹ ਦੀ ਰਾਤ ਨੂੰ ਕਹਿ ਸਕਦੇ ਹਾਂ ਕਿ ਇੱਕ ਕੌਤਕ ਵਰਤਦਾ, ਭਾਈ ਮੋਤੀ ਰਾਮ ਮਹਿਰਾ ਗੁਰੂ ਦੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਦੁਨੀਆ ਦੇ ਇਤਿਹਾਸ ਦਾ ਸਭ ਤੋਂ ਮਹਿੰਗਾ ਦੁੱਧ ਜਿਹੜਾ ਗੁਰੂ ਦੇ ਇਸ ਪਰਿਵਾਰ ਨੂੰ ਛਕਾਇਆ ਜਾਂਦਾ ਹੈ।
ਬਾਬਾ ਮੋਤੀ ਰਾਮ ਮਹਿਰਾ ਜਿਹੜਾ ਇਤਿਹਾਸ ਵਿੱਚੋਂ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ। ਆਪਾਂ ਪੰਜ ਪਿਆਰਿਆਂ ਦਾ ਜ਼ਿਕਰ ਕਰਦੇ ਹਾਂ, ਤੀਸਰੇ ਪਿਆਰੇ ਭਾਈ ਹਿੰਮਤ ਸਿੰਘ ਜੀ, ਉਹਨਾਂ ਦਾ ਵੀ ਪਰਿਵਾਰ ਗੁਰੂ ਘਰ ਵਿੱਚ ਭਾਵੇਂ ਜਾਤੀ ਦੇ ਨਾਲ ਕੋਈ ਵੀ ਸੰਬੰਧ ਨਹੀਂ, ਕਿਉਂਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨ, ਜਿਹੜਾ ਸਿੱਖ ਹੈ ਉਹਦੀ ਕੋਈ ਜਾਤ ਨਹੀਂ।
ਸਭ ਪਹਿਚਾਨ। ਹਾਂਜੀ,
ਉਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਝੀਵਰ ਜਾਤੀ ਦੇ ਨਾਲ, ਮਹਿਰਾ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ ਤੇ ਉਹਨਾਂ ਦੇ ਰਿਸ਼ਤੇਦਾਰ ਇਤਿਹਾਸਕਾਰਾਂ ਨੇ ਆਖਿਆ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਸਨ ਤੇ ਉਹ ਉੱਥੇ ਡਿਊਟੀ ਕਰਦੇ, ਨੌਕਰੀ ਕਰਿਆ ਕਰਦੇ ਸਨ। ਜਦੋਂ
ਵਜ਼ੀਰ ਖਾਨ ਦੀ।
ਹਾਂਜੀ ਜਦੋਂ ਉਹਨਾਂ ਨੇ ਦੇਖਿਆ ਕਿ ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦੇ ਗੁਰੂ ਕਲਗੀਧਰ ਸਾਹਿਬ ਜੀ ਦੇ, ਤੇ ਕਿਤੇ ਨਾ ਕਿਤੇ ਕਿਉਂਕਿ ਭਾਈ ਹਿੰਮਤ ਸਿੰਘ ਜੀ ਉਹ ਗੁਰੂ ਘਰ ਦੇ ਪਿਆਰੇ ਸਨ ਤੇ ਉਹਨਾਂ ਦੇ ਮਨ ਵਿੱਚ ਇਹ ਲਾਲਸਾ ਜਾਗੀ ਕਿ ਮੈਂ ਕੋਈ ਨਾ ਕੋਈ ਸੇਵਾ ਕਰਾਂ।
ਓਕੇ।
ਫਿਰ ਉਹਨਾਂ ਨੇ ਦੁੱਧ ਗਰਮ ਕੀਤਾ, ਪਹਿਰੇਦਾਰਾਂ ਨੂੰ ਲਾਲਚ ਦਿੱਤਾ, ਆਪਣੀ ਘਰਵਾਲੀ ਦੇ ਜਿੰਨੇ ਵੀ ਗਹਿਣੇ ਸਨ ਜਾਂ ਜੋ ਕੀਮਤੀ ਸਮਾਨ ਸਨ ਪਹਿਰੇਦਾਰਾਂ ਨੂੰ ਦੇ ਕੇ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਉਹ ਠੰਡੇ ਬੁਰਜ ਵਿੱਚ ਪਹੁੰਚੇ। ਜਿਵੇਂ ਤੁਸੀਂ ਜ਼ਿਕਰ ਕੀਤਾ ਨਾ, ਆਪਾਂ ਅੱਗੇ ਇਤਿਹਾਸ ਵਿਚਾਰਦੇ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਦੀਵਾਨ ਟੋਡਰਮਲ ਜੀ ਨੇ ਖਰੀਦੀ ਖੜੇ ਦਾ ਮੋਹਰਾਂ ਰੱਖ ਕੇ, ਤੇ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਜਿਹੜਾ ਉਹ ਬਾਬਾ ਮੋਤੀ ਰਾਮ ਜੀ ਨੇ ਪਿਲਾਇਆ। ਫਿਰ ਉਹ ਦੁੱਧ ਜਦੋਂ ਸਾਹਿਬਜ਼ਾਦਿਆਂ ਨੇ ਛਕਿਆ, ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗ ਗਿਆ ਕਿ ਬਾਬੇ ਮੋਤੀ ਰਾਮ ਨੇ ਦੁੱਧ ਛਕਾਇਆ ਸਰਕਾਰ ਦੇ ਬਾਗੀਆਂ ਨੂੰ, ਫਿਰ ਬਾਅਦ ਵਿੱਚ ਉਹਨਾਂ ਦੇ ਪੁੱਤਰ, ਉਹਨਾਂ ਦੀ ਮਾਤਾ, ਉਹਨਾਂ ਦੀ ਪਤਨੀ ਉਹਨਾਂ ਨੂੰ ਕੋਹਲੂ ਵਿੱਚ ਪੀੜ ਕੇ, ਜਿਸ ਕੋਹਲੂ ਵਿੱਚ ਸਰੋਂ ਪਾ ਕੇ ਤੇ ਤੇਲ ਕੱਢਿਆ ਜਾਂਦਾ, ਉਹ ਕਿੱਡੀ ਵੱਡੀ ਸ਼ਹਾਦਤ ਹੈ, ਕਿੱਡੀ ਵੱਡੀ ਦੇਣ ਹੈ, ਕਿੰਨਾ ਮਹਿੰਗਾ ਮੁੱਲ ਜਿਹੜਾ ਉਹ ਬਾਬਾ ਮੋਤੀ ਰਾਮ ਜੀ ਨੇ ਇਸ ਦੁੱਧ ਦਾ ਤਾਰਿਆ ਕਿ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ। ਇਹ ਗਿਆਰਾਂ ਪੋਹ ਵਾਲੀ ਰਾਤ ਸਾਹਿਬਜ਼ਾਦੇ ਨੂੰ ਦੁੱਧ ਛਕਾਇਆ।
ਕਿੰਨੇ ਦਿਨ ਦੁੱਧ ਛਕਾਉਂਦੇ ਰਹੇ ਨੇ? ਗਿਆਰਾਂ ਪੋਹ ਤੇ ਬਾਰਾਂ ਪੋਹ ਦੀ ਰਾਤ ਨੂੰ ਦੁੱਧ ਛਕਾਇਆ ਗਿਆ ਬਾਬਾ ਜੀ ਦੇ ਵੱਲੋਂ।
ਗਿਆਰਾਂ ਪੋਹ ਤੇ ਬਾਰਾਂ ਪੋਹ ਨੂੰ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਕਿ ਤੇਰਾਂ ਨੂੰ ਸ਼ਹਾਦਤ ਦਾ ਜਾਮ ਪੀਤਾ ਸਾਹਿਬਜ਼ਾਦੇ।